ਇਹ ਜਿਵੇਂ ਪਾਣੀ ਆ ਰਿਹਾ, ਇਹਦਾ ਕੀ ਕਾਰਨ ਆ ਕਿ ਅੱਗੇ ਨਿਕਾਸ ਕਿਉਂ ਨਹੀਂ ਹੈਗਾ ਇਹਦਾ? ਇਹਦਾ ਕੀ ਕਾਰਨ ਆ?
ਇਸ ਪਿੰਡ ਦੇ ਵਿੱਚ ਕੋਈ ਵੀ ਸੀਵਰੇਜ ਨਹੀਂ।
ਸੀਵਰੇਜ ਨਹੀਂ ਹੈਗਾ।
ਸਾਡੇ ਪਿੰਡ ਵਿੱਚ ਕੋਈ ਵੀ ਸੀਵਰੇਜ ਨਹੀਂ ਹੈ।
ਠੀਕ ਹੈ।
ਔਰ ਪਿਛਲੇ 35 ਸਾਲਾਂ ਤੋਂ ਪਾਣੀ ਇਸ ਪਰਿਵਾਰ ਦਾ, ਸ੍ਰੀ ਪੂਰਨ ਚੰਦ ਜੀ ਦਾ, 35 ਸਾਲ ਦਾ ਪਾਣੀ ਉਸ ਸਾਈਡ ਤੇ ਜਾ ਰਿਹਾ।
ਅੱਛਾ, ਜਿੱਥੋਂ ਇਹ ਜਾ ਰਿਹਾ, ਇਸ ਤੋਂ ਦੂਸਰੀ ਦਿਸ਼ਾ 'ਚ ਜਾ ਰਿਹਾ ਸੀ?
ਉਹਦੇ ਤੋਂ ਇਹ ਸਾਹਮਣੇ ਵਾਲੀ ਦਿਸ਼ਾ ਵਾਲੇ 35 ਸਾਲ ਦਾ ਪਾਣੀ ਜਾ ਰਿਹਾ ਸੀ। ਮਤਲਬ ਗਲੀ ਦੇ ਵਿੱਚ ਆਪਾਂ ਪਾਣੀ ਕਿੱਦਾਂ ਛੱਡ ਸਕਦੇ ਹਾਂ? ਅਗਰ ਤੁਹਾਡੀ ਨਾਲੀ ਬਣੀ ਦੀ ਹੈ, ਸਰਕਾਰੀ ਨਾਲੀ ਹੈ ਜਾਂ ਪ੍ਰਾਈਵੇਟ ਨਾਲੀ ਹੈ, ਹਾਂਜੀ। ਅਗਰ ਨਾਲੀ ਬਣੀ ਹੋਈ ਹੈ, ਹਾਂਜੀ, ਤੇ ਮੈਨੂੰ ਕੋਈ ਇਤਰਾਜ਼ ਨਹੀਂ।
ਜਿਹੜਾ ਗਲੀ ਦਾ ਪਾਣੀ ਆ, ਨਾਲੀ ਦਾ ਪਾਣੀ ਆ, ਉਹ ਗਲੀ ਦੇ ਵਿੱਚ ਜਾਂਦਾ ਹੀ ਜਾਂਦਾ, ਠੀਕ ਹੈ ਜੀ। ਇਸ ਬੰਦੇ ਨੇ ਜਦੋਂ ਦਾ ਸਰਪੰਚ ਬਣਿਆ, ਜਿੱਥੇ ਮੇਰਾ ਨਿਕਾਸ ਜਾਂਦਾ ਪਿਆ ਸੀ, ਉਸ ਬੰਦੇ ਨਾਲ ਲੜ ਕੇ ਤੇ 15,000 ਰੁਪਈਆ ਮੇਰਾ ਜੁਰਮਾਨਾ ਭਰਾਇਆ ਜੀ। ਬੰਦ ਕਰਾਉਣ ਦੇ ਬਾਵਜੂਦ ਮੈਂ 8 ਮਹੀਨੇ ਲਗਾਤਾਰ ਆਪਣੇ ਟੋਇਆ ਪੁੱਟ ਕੇ ਉਹਦੇ ਵਿੱਚ ਪਾਣੀ ਪਾ ਕੇ ਰੱਖਿਆ ਜੀ।
ਸਿਆਣਿਆਂ ਦੀ ਵੀ ਕਹਾਵਤ ਆ ਕਿ ਨੀਵੇਂ ਥਾਂ ਨੂੰ ਜਾਂਦਾ ਹੁੰਦਾ ਪਾਣੀ।
ਬਿਲਕੁਲ, ਬਿਲਕੁਲ।
ਪਰ ਮੈਨੂੰ ਇਹ ਦੱਸ ਦਿਓ ਕਿ ਜਿਵੇਂ ਇਹ ਪਾਣੀ ਗਲੀ ਦੇ ਵਿੱਚ ਸ਼ਰੇਆਮ ਛੱਡਿਆ ਹੋਇਆ ਵਾ, ਇਹ ਕੀ ਸਮਝਦੇ ਤੁਸੀਂ, ਜਾਇਜ਼ ਆ, ਕੋਈ ਅਧਿਕਾਰ ਹੈਗਾ?
ਹਾਂਜੀ, ਹਾਂਜੀ। ਇਹ ਸਰਪੰਚ ਮੌਕੇ ਦੇ ਅਹਲੇ ਸਰਪੰਚ ਹੈ ਜੀ। ਹਾਂਜੀ। ਇਹਨੂੰ ਵੋਟ ਪਾ ਕੇ ਅੰਦਰ, ਮੈਂ ਕੈਂਡੀਡੇਟ ਸੀ, ਵੋਟ ਪਾ ਕੇ ਤੇ ਇਹਨੂੰ ਸਰਪੰਚ ਬਣਾਇਆ।
ਜਿਹੜਾ ਅਸੀਂ ਵਿਕਾਸ ਕਾਰਜ ਕਰਨਾ ਹੁੰਦਾ, ਉਹ ਵੀ ਉੱਤੇ ਆਪਣੀ ਮਨਮਾਨੀ ਕਰਦੇ ਨੇ, ਸੀਨਾਜ਼ੋਰੀ ਕਰਦੇ ਨੇ ਤੇ ਗਾਲੀ ਗਲੋਚ ਕਰਦੇ, ਧਮਕੀਆਂ ਦਿੰਦੇ।
ਦੇਖੋ ਸਰ, ਸਾਨੂੰ ਤੇ ਮਤਲਬ ਆ ਨਾਲੀ ਦੇ ਵਿੱਚ ਪਾਣੀ ਪਾਉਣ। ਸਾਨੂੰ ਕੋਈ ਗਾਲੀ ਨਹੀਂ ਕੱਢਣ ਦੀ ਕੋਈ ਜ਼ਰੂਰਤ ਹੈ, ਸਾਨੂੰ ਕੋਈ ਆਪਣੇ ਉਹ ਬਿਮਾਰੀ ਨਹੀਂ ਹੈਗੀ ਕਿ ਅਸੀਂ ਕੋਈ ਆਪਣੇ ਕਾਨੂੰਨ ਦੀ ਕੋਈ ਉਲੰਘਣਾ ਕਰੀਏ।
ਠੀਕ ਹੈ ਜੀ।
ਸਾਡਾ ਨਾਲੀ ਦੇ ਵਿੱਚ ਪਾਣੀ ਪੈ ਜੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਨਿਰਲੇਪ ਟੀਵੀ ਹਰ ਵੇਲੇ ਹਰ ਖਬਰ ਦੇਣ ਲਈ ਤਤਪਰ ਰਹਿੰਦਾ ਹੈ, ਸੋ ਇਸੇ ਕੜੀ ਤਹਿਤ ਹੀ ਇੱਕ ਪਿੰਡ ਦੀ ਗਲੀ ਦੇ ਪਾਣੀ ਦੇ ਨਿਕਾਸ ਦੀ ਜਿਹੜੀ ਆ ਗੁਆਂਢੀਆਂ ਦੇ ਨਾਲ ਰੌਲੇ ਨੂੰ ਲੈ ਕੇ ਇੱਕ ਖਬਰ ਸਾਹਮਣੇ ਆਈ ਆ ਕੋਠੇ ਸਦਾਣਾ। ਤੁਹਾਨੂੰ ਦੱਸ ਦਈਏ ਕਿ ਕੋਠੇ ਸਦਾਣੇ ਦੀ ਪੰਚਾਇਤ ਪੈਂਦੀ ਹੈ ਤੇ ਮਹਾਰਾਜਪੁਰ ਕੋਠੇ ਆਬਾਦੀ ਦੇ ਵਿੱਚ ਅਸੀਂ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਗਲੀ ਦੇ ਵਿੱਚ ਜਿਹੜਾ ਵਾ ਪਾਣੀ ਖੜ੍ਹਾ ਹੋਇਆ ਵਾ। ਸੋ ਗਲੀ ਦੇ ਵਿੱਚ ਪਾਣੀ ਜਿਹੜਾ ਵਾ ਖੜ੍ਹਾ ਹੋਣ ਦਾ ਕੀ ਕਾਰਨ ਆ, ਅਸੀਂ ਇਹਨਾਂ ਦੋਵਾਂ ਧਿਰਾਂ ਨੂੰ ਪੁੱਛਾਂਗੇ। ਜੋ ਸਰਪੰਚ ਧਿਰ ਹੈਗੇ ਆ ਇੱਥੋਂ ਦੇ, ਅਸ਼ਵਨੀ ਕੁਮਾਰ ਜੀ, ਉਹਨਾਂ ਦੇ ਬ੍ਰਦਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਕੀ ਸਾਰਾ ਮਾਮਲਾ ਹੈਗਾ ਵਾ। ਜਿਵੇਂ ਇੱਕ ਪਾਸੇ ਜੋ ਨਜ਼ਰ ਆ ਰਿਹਾ ਕਿ ਸੀਮਟ ਦੀ ਤਹਿ ਲੱਗੀ ਹੋਈ ਆ, ਜਿਵੇਂ ਕਹਿ ਸਕਦੇ ਆ ਕਿ ਗਲੀ ਉਸਾਰੀ ਅਧੀਨ ਆ, ਦੂਜੇ ਪਾਸੇ ਪਾਣੀ ਦਾ ਛੱਪੜ ਲੱਗਿਆ ਹੋਇਆ ਵਾ। ਕੀ ਤੁਹਾਡੇ ਪਿੰਡ ਦਾ ਇਸ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਕਿਤੇ?
ਹਾਂ ਸਰ, ਨਮਸਕਾਰ। ਮੇਰਾ ਨਾਮ ਪ੍ਰਦੀਪ ਕੁਮਾਰ ਹੈ। ਮੈਂ ਸਰਪੰਚ ਸਾਹਿਬ ਮੇਰੇ ਤੋਂ ਵੱਡੇ ਬ੍ਰਦਰ ਨੇ ਮੇਰੇ।
ਠੀਕ ਹੈ।
ਔਰ ਇਹ ਜੋ ਮਸਲਾ ਹੈ ਸਰ, ਇਹ ਪਿਛਲੇ 2 ਮਹੀਨੇ ਤੋਂ ਚੱਲ ਰਿਹਾ ਇਹ ਮਸਲਾ।
ਮੈਂ ਜਿਸ ਦਿਨ ਇਹ ਪਾਣੀ ਮੇਰੇ ਗੁਆਂਢੀ ਸ਼੍ਰੀ ਪੂਰਨ ਚੰਦ ਜੀ ਨੇ ਇਹ ਪਾਣੀ ਜਦੋਂ ਛੱਡਿਆ ਸੀਗਾ, ਮੈਂ ਅਗਲੇ ਦਿਨ ਹੀ ਸਵੇਰੇ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਕੰਪਲੇਨ ਲਿਖਾਈ ਸੀਗੀ।
ਠੀਕ ਹੈ।
ਕੇਸ ਦੇ ਆਈਓ ਰਵਿੰਦਰ ਸਿੰਘ ਜੀ, ਏਐਸਆਈ, ਇਸ ਕੇਸ ਨੂੰ ਹੈਂਡਲ ਕਰ ਰਹੇ। ਤੁਹਾਡੇ ਅੱਗੇ ਇੱਕ ਹੀ ਬੇਨਤੀ ਕਰਨਾ ਚਾਹੁੰਦਾ ਸਰ, ਹਾਂਜੀ, ਕਿ ਇਹ ਜੋ ਮਤਲਬ ਗਲੀ ਦੇ ਵਿੱਚ ਪਾਣੀ ਛੱਡਣਾ, ਕਿਆ ਇਹ ਕਾਨੂੰਨ ਹੈ ਜਾਂ ਗੈਰ ਕਾਨੂੰਨੀ ਹੈ?
ਠੀਕ ਹੈ।
ਅਗਰ ਤੁਹਾਨੂੰ ਇੱਥੋਂ ਲੱਗਦਾ ਹੈ ਕਿ ਕਿਤੇ ਪਹਿਲੀ ਬਣੀ ਹੋਈ ਨਾਲੀ ਹੈ ਤੇ ਦੱਸ ਦਿਓ ਸਰ।
ਅੱਛਾ, ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਇਹ ਜਿਵੇਂ ਪਾਣੀ ਆ ਰਿਹਾ, ਇਹਦਾ ਕੀ ਕਾਰਨ ਆ ਕਿ ਅੱਗੇ ਨਿਕਾਸ ਕਿਉਂ ਨਹੀਂ ਹੈਗਾ ਇਹਦਾ? ਇਹਦਾ ਕੀ ਕਾਰਨ ਆ?
ਇਸ ਪਿੰਡ ਦੇ ਵਿੱਚ ਕੋਈ ਵੀ ਸੀਵਰੇਜ ਨਹੀਂ ਹੈ।
ਸੀਵਰੇਜ ਨਹੀਂ ਹੈਗਾ।
ਸਾਡੇ ਪਿੰਡ ਵਿੱਚ ਕੋਈ ਵੀ ਸੀਵਰੇਜ ਨਹੀਂ ਹੈ।
ਠੀਕ ਹੈ।
ਔਰ ਪਿਛਲੇ 35 ਸਾਲਾਂ ਤੋਂ ਪਾਣੀ ਇਸ ਪਰਿਵਾਰ ਦਾ, ਸ੍ਰੀ ਪੂਰਨ ਚੰਦ ਜੀ ਦਾ, 35 ਸਾਲ ਦਾ ਪਾਣੀ ਉਸ ਸਾਈਡ ਤੇ ਜਾ ਰਿਹਾ ਸੀਗਾ।
ਅੱਛਾ, ਜਿੱਥੋਂ ਇਹ ਜਾ ਰਿਹਾ, ਇਸ ਤੋਂ ਦੂਸਰੀ ਦਿਸ਼ਾ 'ਚ ਜਾ ਰਿਹਾ ਸੀ?
ਉਹਦੇ ਤੋਂ ਇਹ ਸਾਹਮਣੇ ਵਾਲੀ ਦਿਸ਼ਾ ਵਾਲੇ 35 ਸਾਲ ਦਾ ਪਾਣੀ ਜਾ ਰਿਹਾ ਸੀ।
ਇਹ ਇੱਧਰ ਕਿਸ ਦਿਨ ਦਾ ਆ ਰਿਹਾ ਪਾਣੀ?
ਇੱਥੇ ਪਿਛਲੇ 2 ਮਹੀਨੇ ਪਹਿਲੇ ਇਨ ਕਿਸੇ ਪੁਰਾਣੀ ਪੰਗੇ ਲੈਣ ਦੀ ਬੋਲ ਸਕਦੇ ਹੋ ਜਾਂ ਲੜਾਈ ਦਾ ਵਧਾਵਾ ਬੋਲ ਸਕਦੇ ਹੋ। ਹਾਂਜੀ। ਤੇ ਲੜਾਈ ਲੈਣ ਦੇ ਚੱਕਰਾਂ ਦੇ ਵਿੱਚ ਹੁਣ ਵੀ ਤੁਸੀਂ ਦੇਖ ਰਹੇ ਹੋ।
ਹਾਂਜੀ।
ਇਹ ਦੇਖ ਲਓ।
ਹਾਂਜੀ।
ਇਹ ਜਿੱਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਨਹੀਂ, ਉਹ ਤਾਂ ਗਲੀ ਆ ਨਾ, ਗਲੀ 'ਚੋਂ ਤਾਂ ਫਿਰ ਲੰਘਣਾ ਹੀ ਹੋਊਗਾ ਨਾ ਹਰੇਕ।
ਲੰਘਣਾ ਹੋਏਗਾ। ਇੱਕ ਤੇ ਮਤਲਬ ਹੁੰਦਾ ਸਰ ਕਿ ਮਤਲਬ ਗਲੀ ਦੇ ਵਿੱਚ ਆਪਾਂ ਪਾਣੀ ਕਿੱਦਾਂ ਛੱਡ ਸਕਦੇ ਹਾਂ?
ਹਾਂਜੀ, ਹਾਂਜੀ।
ਅਗਰ ਤੁਹਾਡੀ ਨਾਲੀ ਬਣੀ ਦੀ ਹੈ, ਸਰਕਾਰੀ ਨਾਲੀ ਹੈ ਜਾਂ ਪ੍ਰਾਈਵੇਟ ਨਾਲੀ ਹੈ, ਹਾਂਜੀ, ਅਗਰ ਨਾਲੀ ਬਣੀ ਹੋਈ ਹੈ, ਹਾਂਜੀ, ਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਠੀਕ ਹੈ ਜੀ, ਠੀਕ ਹੈ।
ਲੇਕਿਨ ਅਗਰ ਨਾਲੀ ਨਹੀਂ ਬਣੀ ਹੋਈ ਹੈ, ਹਾਂਜੀ, ਤੇ ਗਲੀ ਦੇ ਵਿੱਚ ਪਾਣੀ ਛੱਡਣਾ।
ਨਹੀਂ, ਨਹੀਂ, ਗਲੀ ਦੇ ਵਿੱਚ ਪਾਣੀ, ਮੈਨੂੰ ਜਵਾਬ ਦੇ ਦਿਓ ਕਿ ਹੁਣ ਤਾਜ਼ਾ ਥੋੜ੍ਹੇ ਦਿਨਾਂ ਤੋਂ ਛੱਡਿਆ ਜਾ ਰਿਹਾ?
ਇਹ ਪਿਛਲੇ 2 ਮਹੀਨੇ ਤੋਂ ਪਾਣੀ ਛੱਡ ਰਹੇ ਆ ਜੀ।
ਅੱਛਾ, ਪਹਿਲਾਂ 35 ਸਾਲ ਦੂਜੀ ਸਾਈਡ ਨੂੰ ਜਾਂਦਾ ਰਿਹਾ।
ਹਾਂਜੀ, ਲੇਕਿਨ ਇਹ ਇੱਕ ਮੇਰੇ ਨਾਲ ਦੇ ਪਿੰਡ ਕੋਠੇ ਸਦਾਣਾ ਦਾ ਮੁੰਡਾ ਬਲਵਿੰਦਰ ਕੁਮਾਰ ਹੈ।
ਅੱਛਾ ਜੀ।
ਉਹ ਪੋਲੀਟੀਕਲ ਵੈਂਡੇਟੇ ਨੂੰ ਲੈ ਕੇ ਸਾਡੇ ਨਾਲ, ਇਹਨਾਂ ਨਾਲ ਜੁੜ ਕੇ।
ਠੀਕ ਹੈ ਜੀ। ਨਹੀਂ, ਕੀ ਉਹ ਕੋਈ ਅਹੁਦੇਦਾਰ ਹੈਗਾ ਵਾ ਸੱਤਾਧਾਰੀ ਪਾਰਟੀ ਦਾ?
ਮੈਂ ਉਹਦੇ ਬਾਰੇ ਸਿਰਫ ਇਹੀ ਬੋਲ ਸਕਦਾ ਕਿ ਉਹ ਬਲਾਕ ਪ੍ਰਧਾਨ ਬਣਾਇਆ ਹੋਇਆ ਇਸ ਟਾਈਮ।
ਅੱਛਾ ਜੀ।
ਉਹਦੇ ਨਾਲ ਬੈਠ ਕੇ ਵੀ ਕਈ ਵਾਰ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ।
ਲੇਕਿਨ ਉਹਦਾ ਔਰ ਸ਼੍ਰੀ ਪੂਰਨ ਚੰਦ ਜੀ ਦਾ, ਠੀਕ ਹੈ, ਇੱਕ ਹੀ ਗੱਲ ਕਹਿਣਾ ਹੈ, ਹਾਂਜੀ, ਕਿ ਇੱਧਰ ਨੂੰ ਹੀ ਨਾਲੀ ਕੱਢਣੀ ਹੈ ਤੇ ਕੱਢ ਕੇ ਦੱਸਾਂਗੇ।
ਅੱਛਾ ਜੀ।
ਨਾ ਆਪਾਂ ਸਰਪੰਚ ਨੂੰ ਮੰਨਦੇ ਹਾਂ, ਹਾਂਜੀ, ਤੇ ਨਾ ਆਪਾਂ ਪੰਚਾਇਤ ਨੂੰ ਮੰਨਦੇ ਹਾਂ।
ਅੱਛਾ ਜੀ।
ਆਪਾਂ ਜੋ ਹੈ ਸਾਡੇ ਦਿਲ ਦੇ ਵਿੱਚ, ਉਹੀ ਕਰਕੇ ਪੂਰੀ ਰੀਸ ਛੱਡਣੀ ਹੈ।
ਠੀਕ ਹੈ।
ਤੇ ਆਪਾਂ ਇੱਧਰ ਨੂੰ ਹੀ ਨਾਲੀ ਕੱਢ ਕੇ ਛੱਡਣੀ ਹੈ।
ਤੁਹਾਡਾ ਮਤਲਬ ਕਿ ਉਹ ਸੀਨਾ ਜ਼ੋਰੀ ਕਰ ਰਹੇ ਆ?
ਤੁਸੀਂ ਇਹਦੇ ਬਾਰੇ ਖੁਦ ਹੀ, ਮੈਂ ਐਕਸਪਲੇਨ ਨਹੀਂ ਕਰਨਾ ਚਾਹੁੰਦਾ ਇਹਦੇ ਬਾਰੇ, ਤੁਸੀਂ ਖੁਦ ਸਰ ਦੇਖ ਲਓ ਕਿ ਇਹ ਜੋ ਪਾਣੀ ਹੈ, ਇਹ ਪਾਣੀ ਨਾਲੀਆਂ ਦੇ ਵਿੱਚ ਪਾਣੀ ਹੁੰਦਾ ਹੈ ਜਾਂ ਗਲੀਆਂ ਦੇ ਵਿੱਚ ਪਾਣੀ ਹੁੰਦਾ ਹੈ?
ਹਾਂਜੀ, ਠੀਕ ਹੈ।
ਮੈਂ ਤੁਹਾਨੂੰ ਇਹਦੇ ਬਾਰੇ ਕੀ ਬਿਆਨਬਾਰੀ ਕਰ ਦੱਸਾਂ?
ਠੀਕ ਹੈ।
ਆਏ ਦਿਨ ਮੇਰਾ 1.75 ਸਾਲ ਦਾ ਬੱਚਾ ਹੈ।
ਠੀਕ ਹੈ।
ਉਹ ਇੱਥੇ ਆ ਕੇ ਕੀੜੇ ਕੱਢ ਕੱਢ ਕੇ ਬਾਹਰ ਸੁੱਟਦਾ ਹੈ ਸਰ।
ਅੱਛਾ ਜੀ।
ਮੈਂ ਹਰ ਜਗ੍ਹਾ ਤੇ, ਹਰ ਜਗ੍ਹਾ ਤੇ ਗੁਹਾਰ ਲਗਾ ਕੇ ਦੇਖ ਚੁੱਕੀ ਹੈ, ਲੇਕਿਨ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕਰਦੇ ਹੋ?
ਮੈਂ ਸਰ ਤੁਹਾਡੇ ਅੱਗੇ ਇੱਕ ਬੇਨਤੀ ਕਰਨਾ ਚਾਹੁੰਦਾ, ਹਾਂਜੀ, ਕਿ ਮਤਲਬ ਕਹਿਣ ਦਾ ਕਿ ਅਗਰ ਇਹ ਪੰਚਾਇਤ ਦਾ ਕੰਮ ਹੈ ਤੇ ਪੰਚਾਇਤ ਨੂੰ ਕਰਨ ਦਿਓ।
ਠੀਕ ਹੈ।
ਲੇਕਿਨ ਵਿਰੋਧੀ ਕਹਿੰਦਾ ਕਿ ਮੈਂ ਪੰਚਾਇਤ ਨੂੰ ਮੰਨਦਾ ਹੀ ਨਹੀਂ।
ਠੀਕ ਹੈ ਜੀ।
ਗੁੰਡਾਗਰਦੀ ਕਰਨੀ ਹੈ। ਔਰ ਉਸ ਤੋਂ ਵੱਡੀ ਗੱਲ, ਮਤਲਬ ਇੱਕ ਦਿਨ ਥਾਣੇ ਟਾਈਮ ਦਿੱਤਾ ਹੋਇਆ ਸੀਗਾ ਸਰ।
ਹਾਂਜੀ। ਠੀਕ ਹੈ।
ਲੇਕਿਨ ਉਹਨਾਂ ਦਾ ਇਹ ਮੇਰੇ ਕੋਲ ਉਸ ਚੀਜ਼ ਦੇ ਪ੍ਰੂਫ ਨੇ, ਗਵਾਹ ਨੇ।
ਥਾਣੇ ਕੰਪਲੇਂਟ ਕੀਤੀ ਸੀ ਤੁਸੀਂ?
ਥਾਣੇ ਕੰਪਲੇਨ ਕੀਤੀ ਸਰ।
ਹੁਣ ਵੀ 112 ਨੰਬਰ ਗੱਡੀ ਬਾਹਰ
ਹੁਣ ਵੀ ਮੈਂ 112 ਨੰਬਰ ਤੇ ਫੋਨ ਕੀਤਾ ਸੀ, ਲੇਕਿਨ ਮੇਰੀ ਕਿਤੇ ਵੀ ਨਹੀਂ ਸੁਣਵਾਈ ਹੋ ਰਹੀ ਸਰ।
ਠੀਕ ਹੈ ਜੀ।
ਮੈਂ ਇਹਨੂੰ ਪੋਲੀਟੀਕਲ ਵੈਂਡੇਟਾ ਹੀ ਬੋਲ ਸਕਦਾ।
ਠੀਕ ਹੈ ਜੀ।
ਹੋਰ ਮੈਂ ਇਹਨੂੰ ਕੀ ਕਹਿ ਸਕਦਾ ਸਰ?
ਠੀਕ ਹੈ।
ਬਾਕੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਇਹਨਾਂ ਕੋਲ ਜਾਨ ਦਾ ਖਤਰਾ ਜੀ।
ਠੀਕ ਹੈ ਜੀ। ਅੱਛਾ ਜੀ।
ਕਿਉਂਕਿ ਆਏ ਦਿਨ ਇਸ ਚੀਜ਼ ਦੀ ਧਮਕੀ ਦੇ ਰਹੇ ਨੇ।
ਠੀਕ ਹੈ ਜੀ।
ਮੈਂ ਫੌਜ ਦਾ ਰਿਟਾਇਰ ਆਦਮੀ ਹਾਂ ਜੀ। ਮੈਨੂੰ ਝੂਠ ਬੋਲਣਾ ਬਿਲਕੁਲ ਨਹੀਂ ਆਉਂਦਾ ਜੀ, ਨਾ ਮੈਂ ਝੂਠ ਬੋਲਣਾ।
ਠੀਕ ਹੈ ਜੀ।
ਲੇਕਿਨ ਇਹ ਆਏ ਦਿਨ ਧਮਕੀਆਂ, ਥਾਣੇ ਦੇ ਵਿੱਚ ਇਹ ਗੱਲ ਬੋਲਣੀ ਵੀ ਇਹਨਾਂ ਥਾਣੇ ਠੂਣੇ ਨੂੰ ਨਹੀਂ ਮੈਂ ਜਾਣਦਾ, ਮੈਂ ਜਾ ਕੇ ਇਹ ਚੀਜ਼ ਦਾ ਦਰਾਟ ਕੱਟੋ 5-5 ਫੁੱਟ ਦੇ ਲੰਬੇ, ਇਹਨਾਂ ਕੋਲ ਮੈਂ ਦੂਸਰੇ ਤਰੀਕੇ ਨਾਲ ਲੜਨਾ ਫੈਸਲਾ। ਮਤਲਬ ਇਹ ਕੋਈ ਗੁੰਡਾ ਰਾਜ ਚੱਲ ਰਿਹਾ ਸਰ। ਬੇਨਤੀ ਇਹੀ ਗੱਲ ਕਰਨਾ ਚਾਹੁੰਦਾ ਮੈਂ ਤੁਹਾਡੇ ਅੱਗੇ।
ਠੀਕ ਹੈ, ਇਹ ਸਨ ਪ੍ਰਦੀਪ ਕੁਮਾਰ ਜੀ ਜੋ ਸੇਵਾ ਮੁਕਤ ਨੇ ਭਾਰਤੀ ਫੌਜ ਤੋਂ, ਜਿਨ੍ਹਾਂ ਵੱਲੋਂ ਆਪਣੇ ਗੁਆਂਢੀ ਜਿਹੜੇ ਨੇ ਪੂਰਨ ਚੰਦ, ਉਹਨਾਂ ਦੇ ਉੱਪਰ ਦੋਸ਼ ਲਗਾਏ ਗਏ ਨੇ। ਜਿਵੇਂ ਤੁਸੀਂ ਪਾਣੀ ਦੇਖ ਰਹੇ ਹੋ ਕਿ ਪਹਿਲਾਂ ਉਹਨਾਂ ਦਾ ਕਹਿਣਾ ਕਿ ਕਰੀਬ 30-35 ਸਾਲ ਤੋਂ ਜਿਹੜੇ ਘਰ ਤੋਂ ਸਾਹਮਣੇ ਦੂਸਰੀ ਦਿਸ਼ਾ ਨੂੰ ਜਿਹੜਾ ਪਾਣੀ ਜਿਹੜਾ ਉਹ ਜਾਂਦਾ ਸੀ, ਪਰ ਹੁਣ ਪਿਛਲੇ ਕਰੀਬ 2 ਮਹੀਨਿਆਂ ਤੋਂ ਪਾਣੀ ਜਿਹੜਾ ਇੱਧਰ ਛੱਡਿਆ ਹੋਇਆ ਵਾ, ਜਿਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਮੁਸ਼ਕਲਾਂ ਪੇਸ਼ ਆ ਰਹੀਆਂ ਨੇ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਪੂਰਨ ਚੰਦ ਨੇ, ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਹੋਏ ਨੇ, ਉਹਨਾਂ ਦਾ ਵੀ ਨਾਲ ਹੀ ਇਹਨਾਂ ਦੇ ਸਾਹਮਣੇ ਗੇਟ ਹੈਗਾ, ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ। ਕੋਸ਼ਿਸ਼ ਕਰਦੇ ਹਾਂ ਕਿ ਜੋ ਦੋਸ਼ ਲਗਾਏ ਗਏ ਨੇ ਪ੍ਰਦੀਪ ਕੁਮਾਰ ਦੇ ਪਰਿਵਾਰ ਵੱਲੋਂ, ਜਿਵੇਂ ਪੂਰਨ ਚੰਦ ਸਾਡੇ ਨਾਲ ਨੇ, ਉਹਨਾਂ ਦਾ ਪੱਖ ਲਈਏ। ਸਰ, ਤੁਹਾਡੇ ਤੇ ਨਾ ਤੁਹਾਡੇ ਗੁਆਂਢੀ ਪਰਿਵਾਰ ਨੇ ਜਿਹੜੇ ਸਰਪੰਚ ਦੇ ਬ੍ਰਦਰ ਨੇ ਪ੍ਰਦੀਪ ਕੁਮਾਰ, ਉਹਨਾਂ ਵੱਲੋਂ ਕਈ ਗੰਭੀਰ ਦੋਸ਼ ਲਗਾਏ ਨੇ ਕਿ ਇੱਕ ਤਾਂ ਗਲੀ ਦਾ ਪਾਣੀ ਛੱਡਿਆ ਹੋਇਆ ਵਾ, ਦੂਸਰਾ ਮਾਰਨ ਦੀਆਂ, ਜਾਨੋਂ ਮਾਰਨ ਦੀਆਂ ਤੁਹਾਡੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਜੀ, ਜੀ।
ਕੀ ਕਹਿਣਾ ਚਾਹੁੰਦੇ ਆਪਣੇ ਪੱਖ ਦੇ ਵਿੱਚ?
ਦੇਖੋ ਸਰ, ਬੇਨਤੀ ਇਹ ਹੈ ਕਿ ਜਿਹੜਾ ਗਲੀ ਦਾ ਪਾਣੀ ਆ, ਨਾਲੀ ਦਾ ਪਾਣੀ ਆ, ਉਹ ਗਲੀ ਦੇ ਵਿੱਚ ਜਾਂਦਾ ਹੀ ਜਾਂਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਬੰਦੇ ਨੇ ਜਦੋਂ ਦਾ ਸਰਪੰਚ ਬਣਿਆ, ਜਿੱਥੇ ਮੇਰਾ ਨਿਕਾਸ ਜਾਂਦਾ ਪਿਆ ਸੀ, ਉਸ ਬੰਦੇ ਨਾਲ ਲੜ ਕੇ ਤੇ 15,000 ਰੁਪਈਆ ਮੇਰਾ ਜੁਰਮਾਨਾ ਭਰਾਇਆ ਜੀ।
ਅੱਛਾ ਜੀ।
15,000 ਰੁਪਇਆ ਭਰ ਕੇ ਉਹਨਾਂ ਨੇ ਗਲੀ ਦਾ ਪਾਣੀ ਉੱਧਰੋਂ ਬੰਦ ਕਰਤਾ।
ਤੁਹਾਡਾ ਇਹ ਮੈਨੂੰ ਦੱਸ ਦਿਓ ਕਿ ਪਹਿਲਾਂ 30-35 ਸਾਲ ਤੋਂ ਉਹਨਾਂ ਦਾ ਕਹਿਣਾ ਕਿ ਦੂਸਰੀ ਦਿਸ਼ਾ ਨੂੰ ਇੱਧਰ ਜਾਂਦਾ।
ਹਾਂਜੀ, ਦੂਸਰੀ ਦਿਸ਼ਾ ਨੂੰ।
ਅੱਛਾ, ਉਹ ਤੁਹਾਡਾ ਬੰਦ ਕਰਵਾਤਾ ਇਹਨਾਂ ਨੇ?
ਉਹ ਨਾ ਬੰਦ ਕਰਾਤਾ ਜੀ, ਜਦੋਂ ਸਰਪੰਚ ਬਣੇ ਉਦੋਂ ਇਹਨਾਂ ਨੇ ਬੰਦ ਕਰਾਤਾ ਜੀ।
ਅੱਛਾ ਜੀ।
ਬੰਦ ਕਰਾਉਣ ਦੇ ਬਾਵਜੂਦ ਮੈਂ 8 ਮਹੀਨੇ ਲਗਾਤਾਰ ਆਪਣੇ ਛੱਪੜੀ ਟੋਇਆ ਪੁੱਟ ਕੇ ਉਹਦੇ ਵਿੱਚ ਪਾਣੀ ਪਾ ਕੇ ਰੱਖਿਆ ਜੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਜਦੋਂ ਬਾਰਿਸ਼ ਦਾ ਫਲੱਡ ਆਇਆ, ਫਲੱਡ ਨੇ ਆਪਣੇ ਆਪ ਨੂੰ ਆਪਣੇ ਪਾਣੀ ਮੋੜ ਲਿਆ ਜੀ।
ਹਾਂਜੀ। ਅੱਛਾ ਜੀ।
ਮੈਂ ਪੰਜਵੇਂ ਮਹੀਨੇ ਦੇ ਵਿੱਚ ਬੀਡੀਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ।
ਹਾਂਜੀ।
ਕਿ ਸਾਹਿਬ ਬਹਾਦਰ, ਸਾਡੀ ਆਪਣੇ ਜਿਹੜੀ ਹੈ ਨਾਲੀ ਦਾ ਕੋਈ ਹੱਲ ਕੀਤਾ ਜਾਏ।
ਹਾਂਜੀ।
ਉਸ ਤੋਂ ਬਾਅਦ ਇੱਕ ਬੀਡੀਓ ਸਾਹਿਬ ਬਦਲ ਗਏ, ਦੂਸਰੇ ਫੇਰ ਆਏ ਬੀਡੀਓ ਸਾਹਿਬ।
ਹਾਂਜੀ।
ਉਹਨਾਂ ਨੂੰ ਵੀ ਐਪਲੀਕੇਸ਼ਨ ਦਿੱਤੀ। ਮੈਂ ਇੱਦਾਂ ਲਗਾਤਾਰ ਤਿੰਨ ਐਪਲੀਕੇਸ਼ਨਾਂ ਜਿਹੜੀਆਂ ਦਿੱਤੀਆਂ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਜਿਹੜੇ ਹੁਣ BDO ਸਾਹਿਬ ਆਏ ਨੇ, ਬਹੁਤ ਚੰਗੇ BDO ਸਾਹਿਬ ਨੇ। ਹਾਂਜੀ। ਉਹਨਾਂ ਨੇ ਆਪਣੇ ਇੱਕ ਸੈਕਟਰੀ ਨੂੰ, ਹਾਂਜੀ, ਇੱਕ BDO ਨੂੰ, ਸੈਕਟਰੀ ਨੂੰ ਤੇ ਇੱਕ JE ਨੂੰ ਤੇ ਇੱਕ ਸਰਪੰਚ ਨੂੰ ਚਿੱਠੀਆਂ ਕੱਢੀਆਂ ਜੀ।
ਅੱਛਾ ਜੀ।
ਇਹਨਾਂ ਚਿੱਠੀਆਂ ਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਚਿੱਠੀ ਕਢਾਈ ਹੈ ਜੀ।
ਅੱਛਾ ਜੀ।
ਉਹ ਡਾਕੂਮੈਂਟ ਮੇਰੇ ਕੋਲ ਆ।
ਠੀਕ ਹੈ।
ਉਹਨਾਂ ਨੇ ਫਿਰ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਜੀ।
ਠੀਕ ਹੈ।
ਹੁਣ ਲਗਾਤਾਰ ਪਾਣੀ ਇੱਧਰ ਨੂੰ ਲਗਾਤਾਰ ਜਾ ਰਿਹਾ, ਕਿਉਂਕਿ ਨੀਵੀਂ ਜਗ੍ਹਾ ਨੂੰ ਪਾਣੀ ਜਾਣਾ ਜੀ।
ਜਗ੍ਹਾ ਠੀਕ ਹੈ, ਪਾਣੀ ਹਮੇਸ਼ਾ ਜਿਹੜਾ ਸਿਆਣਿਆਂ ਦੀ ਵੀ ਕਹਾਵਤ ਆ ਕਿ ਨੀਵੇਂ ਥਾਂ ਨੂੰ ਜਾਂਦਾ ਹੁੰਦਾ ਪਾਣੀ।
ਬਿਲਕੁਲ, ਬਿਲਕੁਲ।
ਪਰ ਮੈਨੂੰ ਇਹ ਦੱਸ ਦਿਓ ਕਿ ਜਿਵੇਂ ਇਹ ਪਾਣੀ ਗਲੀ ਦੇ ਵਿੱਚ ਸ਼ਰੇਆਮ ਛੱਡਿਆ ਹੋਇਆ ਵਾ, ਇਹ ਕੀ ਸਮਝਦੇ ਤੁਸੀਂ, ਜਾਇਜ਼ ਆ, ਕੋਈ ਅਧਿਕਾਰ ਹੈਗਾ?
ਹਾਂਜੀ, ਹਾਂਜੀ। ਇਹ ਜੀ ਆਪਣੇ ਇਹ ਸਰਪੰਚ, ਮੌਕੇ ਦੇ ਅਹਲੇ ਸਰਪੰਚ ਹੈ ਜੀ। ਹਾਂਜੀ। ਇਹਨੂੰ ਵੋਟ ਪਾ ਕੇ ਅੰਦਰ, ਮੈਂ ਕੈਂਡੀਡੇਟ ਸੀ, ਵੋਟ ਪਾ ਕੇ ਤੇ ਇਹਨੂੰ ਸਰਪੰਚ ਬਣਾਇਆ।
ਜਿਹੜਾ ਅਸੀਂ ਵਿਕਾਸ ਕਾਰਜ ਕਰਨਾ ਹੁੰਦਾ, ਉਹ ਵੀ ਉੱਤੇ ਆਪਣੀ ਮਨਮਾਨੀ ਕਰਦੇ ਨੇ, ਸੀਨਾ ਜ਼ੋਰੀ ਕਰਦੇ ਨੇ ਤੇ ਗਾਲੀ ਗਲੋਚ ਕਰਦੇ, ਧਮਕੀਆਂ ਦਿੰਦੇ।
ਦੇਖੋ ਸਰ, ਸਾਨੂੰ ਤੇ ਮਤਲਬ ਆ ਨਾਲੀ ਦੇ ਵਿੱਚ ਪਾਣੀ ਪਾਉਣ ਦਾ।
ਹਾਂਜੀ, ਹਾਂਜੀ।
ਸਾਨੂੰ ਕੋਈ ਗਾਲੀ ਨਹੀਂ ਕੱਢਣ ਦੀ ਕੋਈ ਜ਼ਰੂਰਤ ਹੈ, ਸਾਨੂੰ ਕੋਈ ਆਪਣੇ ਉਹ ਬਿਮਾਰੀ ਨਹੀਂ ਹੈਗੀ ਕਿ ਅਸੀਂ ਕੋਈ ਆਪਣੇ ਕਾਨੂੰਨ ਦੀ ਕੋਈ ਉਲੰਘਣਾ ਕਰੀਏ।
ਠੀਕ ਹੈ ਜੀ।
ਸਾਡਾ ਨਾਲੀ ਦੇ ਵਿੱਚ ਪਾਣੀ ਪੈ ਜੇ, ਹਾਂਜੀ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇੱਕ ਕੋਈ ਬਲਵਿੰਦਰ ਦੱਸਦੇ ਨੇ ਇੱਥੇ ਕੋਈ ਬਲਾਕ ਪ੍ਰਧਾਨ ਆ।
ਜੀ, ਜੀ।
ਉਹ ਕਹਿੰਦੇ ਕਿ ਪੋਲੀਟੀਕਲ ਜਿਹੜਾ ਸਿਆਸੀ ਦਬਾਅ ਕਰਕੇ ਸਾਡੀ ਪੰਚਾਇਤ ਦੀ ਵੀ ਪੇਸ਼ੀ ਨਹੀਂ ਜਾਣ ਦਿੰਦੇ।
ਮਹਾਰਾਜ, ਉਹਦੀ ਕੀ ਜ਼ਰੂਰਤ ਹੈ ਕਿ ਇੱਥੇ ਆ ਕੇ ਕੋਈ ਗੱਲ ਕਰ ਜੇ? ਜੇ ਸਾਡਾ ਨਾਲੀ ਦੇ ਵਿੱਚ ਨਾਲੀ ਪਾਈ ਹੈ, ਦੂਸਰਾ ਬੰਦਾ ਕਿਉਂ ਆਏਗਾ ਜੀ?
ਠੀਕ ਹੈ ਜੀ।
ਇਸ ਕਰਕੇ ਮੇਰਾ ਨਾਲੀ ਦੇ ਵਿੱਚ ਨਾਲੀ ਪਾਣੀ ਪੈਣਾ ਚਾਹੀਦਾ। ਠੀਕ ਹੈ। ਇਹਨਾਂ ਨੇ ਆਪਣੇ ਅੱਗੇ ਰੋੜੇ ਵੱਟੇ ਸੁੱਟ ਕੇ, ਹਾਂਜੀ, ਤੇ ਆਪਣੇ ਪਹਿਲਾਂ ਨਾਲੀ ਪੂਰ ਦਿੱਤੀ ਜੀ। ਨਾਲੀ ਪੂਰ ਕੇ ਫਿਰ ਹੁਣ ਸਵੇਰ ਦਾ ਅੱਜ ਮਾਲ ਆਪਣੇ ਟਰਾਲੀ ਬਾਹਰੋਂ ਘੋਲ ਕੇ ਲਿਆਏ, ਟਰਾਲੀ ਬੰਦੇ ਬਾਹਰੋਂ ਮੰਗਾਏ ਇਹਨਾਂ ਨੇ, ਬਾਹਰੋਂ ਬੰਦੇ ਮੰਗਾ ਕੇ ਨਾਲੀ ਆਪਣੇ ਜਿਹੜਾ ਗਲੀ ਦੇ ਵਿੱਚ ਆਪਣੇ ਮਾਲ ਪਾ ਤਾ। ਇਹ ਤੁਸੀਂ ਆਪ ਵੇਖਿਆ ਹੀ ਆ ਇੱਥੇ ਆ ਕੇ। ਹੁਣ ਪੁਲਿਸ ਕਰਮਚਾਰੀ ਵੀ ਆਏ ਸੀ, ਉਹਨਾਂ ਨੇ ਵੀ ਵੇਖਿਆ ਆ ਕੇ ਮਾਲ।
ਠੀਕ ਹੈ ਜੀ।
ਅੱਜ ਨੂੰ ਬਾਹਰੋਂ ਘੋਲ ਕੇ, ਬਾਹਰੋਂ ਬੰਦੇ ਲਿਆ ਕੇ ਤੇ ਫੇਰ ਇਹਨਾਂ ਪਾਏ।
ਸੋ ਇਹ ਸਨ ਪੂਰਨ ਚੰਦ, ਜਿਨ੍ਹਾਂ ਨੇ ਇਹਨਾਂ ਸਾਰੇ ਦੋਸ਼ ਜੋ ਪ੍ਰਦੀਪ ਕੁਮਾਰ ਨੇ, ਜੋ ਸਰਪੰਚ ਨੇ, ਅਸ਼ਵਨੀ ਕੁਮਾਰ ਉਹਨਾਂ ਦੇ ਬ੍ਰਦਰ, ਉਹਨਾਂ ਵੱਲੋਂ ਇਹਨਾਂ ਦੇ ਪਰਿਵਾਰ ਦੇ ਉੱਤੇ ਲਗਾਏ ਨੇ, ਉਹਨਾਂ ਵੱਲੋਂ ਇਹਨਾਂ ਨੂੰ ਸਿਰੇ ਤੋਂ ਨਕਾਰਦਿਆਂ ਹੋਇਆਂ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਦਿਆਂ ਉਹਨਾਂ ਨੇ ਕਿਹਾ ਕਿ ਬੇਸ਼ੱਕ 30-35 ਸਾਲ ਤੋਂ ਇਹ ਘਰ ਤੋਂ ਦੂਸਰੀ ਦਿਸ਼ਾ ਨੂੰ ਜਿਹੜਾ ਵਾ ਪਾਣੀ ਜਾਂਦਾ ਸੀ, ਪਰ ਉੱਥੇ ਵੀ ਸਰਪੰਚ ਧਿਰ ਵੱਲੋਂ ਕੋਈ ਨਾ ਕੋਈ ਅੜਚਨ ਪਾ ਕੇ 15,000 ਦਾ ਜੁਰਮਾਨਾ ਜਿਹੜਾ ਵਾ ਉਹ ਜਿਹੜੇ ਵੀ ਖੇਤ ਦੇ ਵਿੱਚ ਪਾਣੀ ਜਾਂਦਾ ਸੀ ਉਹਨਾਂ ਨੂੰ ਪਵਾ ਦਿੱਤਾ ਗਿਆ, ਜਿਸ ਦੇ ਮਜਬੂਰੀ ਵਜੋਂ ਜਿਹੜਾ ਪਾਣੀ ਹੁਣ ਇਸ ਸਾਈਡ ਨੂੰ ਜਿਹੜਾ ਵਾ ਉਹ ਕੱਢ ਰਹੇ ਨੇ। ਤੇ ਉਹਨਾਂ ਇਹ ਵੀ ਕਿਹਾ ਕਿ ਗਲੀ ਦੇ ਵਿੱਚ ਉਹਨਾਂ ਨੇ ਮਾਲ ਪਾ ਦਿੱਤਾ ਹੋਇਆ ਵਾ, ਮਸਾਲਾ ਵਗੈਰਾ ਜਿਹੜਾ ਪਾ ਕੇ, ਗਟਕਾ ਪਾ ਕੇ, ਤੇ ਉਹਦਾ ਪਾਣੀ ਜਿਹੜਾ ਵਾ ਉਹਦਾ ਮੁੱਖ ਕਾਰਨ ਦੱਸਿਆ ਕਿ ਰੁਕਣ ਦਾ ਇਹ ਕਾਰਨ ਹੈਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜਿਵੇਂ ਦੋਵਾਂ ਧਿਰਾਂ ਦਾ ਇਹ ਕਾਂਟੋ ਕਲੇਸ਼ ਗਲੀ ਦੇ ਪਾਣੀ ਨੂੰ, ਗਲੀ ਦੇ ਨਿਕਾਸ ਨੂੰ ਲੈ ਕੇ ਜਿਹੜਾ ਵਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਲੋਕਾਂ ਦੀਆਂ, ਕਿਉਂਕਿ ਜਦੋਂ ਲੋਕਾਂ ਨੇ ਘਰ ਬਣਾਉਣੇ ਹੁੰਦੇ ਆ, ਘਰਾਂ ਦਾ ਜਿਹੜਾ ਪਾਣੀ ਦਾ ਨਿਕਾਸ ਆ ਉਹ ਤਾਂ ਕਿਤੇ ਨਾ ਕਿਤੇ ਹੋਣਾ ਹੁੰਦਾ। ਇਸ ਕਰਕੇ ਪ੍ਰਸ਼ਾਸਨ ਦੀ ਜਿਹੜੀ ਆ ਅਹਿਮ ਜ਼ਿੰਮੇਵਾਰੀ ਬਣਦੀ ਆ ਕਿ ਇਹਨਾਂ ਦੋਵਾਂ ਪਰਿਵਾਰਾਂ ਦਾ ਜਿਹੜਾ ਵਾ ਇਹ ਪਾਣੀ ਦਾ ਮਸਲਾ ਹੱਲ ਕਰਾ ਕੇ ਇਹ ਕਾਂਟੋ ਕਲੇਸ਼ ਹੈ ਜਿਹੜਾ ਇਹਨੂੰ ਸੁਲਝਾਇਆ ਜਾਵੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।